ਦੇਖੋ ਇਸ ਇਲਾਕੇ ਚ ਕਿਸਾਨਾਂ ਨਾਲ ਬਹੁਤ ਬੇਇਨਸਾਫੀ ਹੋਈ ਹੈ ਪਹਿਲੇ ਗੜੇ ਮਾਰ ਗੜੇ ਨਾਲ ਨੁਕਸਾਨ ਹੋਇਆ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ ਕੋਈ ਕੰਪਨਸੇਸ਼ਨ ਨਹੀਂ ਆਈ ਉਦੋਂ ਦੇ ਬਾਅਦ ਹੁਣ ਜਿਹੜੀ ਫਸਲ ਆਈ ਹੈ ਕੋਈ ਚੱਕ ਨਹੀਂ ਰਿਆ ਮੰਡੀਆਂ ਭਰੀਆਂ ਪਈਆਂ ਲਿਫਟਿੰਗ ਹੈ ਨਹੀਂ ਅਗਲੀ ਫਸਲ ਆ ਨਹੀਂ ਰਹੀ ਤੇ ਸ਼ੈਲਰ ਵਾਲੇ ਦੱਸ ਰਹੇ ਆ ਉਹਨਾਂ ਦਾ ਹੀ ਮਾਲ ਨਹੀਂ ਮੰਡੀਆਂ 'ਚ ਲੱਗ ਰਿਹਾ ਆਪਣੇ ਗੋਡਾਊਨਾਂ 'ਚ ਲੱਗ ਰਿਹਾ ਤੇ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ ਕੋਈ ਅਨਸਰਬਲ ਨਹੀਂ ਕੋਈ ਮੁੱਖ ਮੰਤਰੀ ਹੈ ਨਹੀਂ ਕੋਈ ਮੰਤਰੀ ਨੂੰ ਕੁਝ ਕਹਿ ਨਹੀਂ ਸਕਦੇ ਮਨ ਲਾ ਹੈਡਲੈਸ ਸਰਕਾਰ ਹੈ ਸਰ ਇਹ ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੱਥ ਪਾਣਾ ਦੀ ਸ਼ਿਕਾਇਤ ਕੀਤੀ ਹੈ ਤੁਹਾਨੂੰ ਇਸ ਲਾ ਕੇ ਨੇ ਆਪਿਸ ਕਰਤਾ ਹੈ ਕੀ ਦੇ ਬਾਰੇ ਹਸਪਤਾਲ ਨਹੀਂ ਸ਼ਿਕਾਇਤ ਕਰ ਮੈਂ ਇਹ ਕਹਿਣਾ ਹੈ ਕਿ ਹਸਪਤਾਲ ਜਿਵੇਂ ਇੱਥੇ ਹੈ ਹਰ ਜਗ੍ਹਾ ਤੇ ਇਹਨਾਂ ਨੇ ਝੂਠ ਬੋਲਿਆ ਸੀ ਮੁਹੱਲਾ ਕਲੀਨਿਕ ਬਣਾਲੇ ਕਿਹੜੇ ਕਲੀਨਿਕ ਇੱਥੇ ਡਾਕਟਰ ਹੈ ਨਹੀਂ ਦਵਾਈਆਂ ਹੈ ਨਹੀਂ ਸਾਰੇ ਬੰਦ ਪਏ ਆ ਅੱਜ ਮੈਂ ਸਾਰੇ ਕਹ ਰਿਹਾ ਸੀ ਕਿ ਇਸ ਹਸਪਤਾਲ ਬੁਰਾ ਹਾਲ ਹੋਇਆ ਪਿਆ ਕਿਵੇਂ ਹੋ ਪਹਿਲਾਂ ਮੌਣਾਬੀ ਕਿਤਾ ਜੀ ਕਿੰਨਾ ਦੇਖੋ ਇਸ ਇਲਾਕੇ ਚ ਕਿਸਾਨਾਂ ਨਾਲ ਬਹੁਤ ਬੇਇਨਸਾਫੀ ਹੋਈ ਹੈ ਪਹਿਲੇ ਗੜੇ ਮਾਰ ਗੜੇ ਨਾਲ ਨੁਕਸਾਨ ਹੋਇਆ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ ਕੋਈ ਕੰਪਨਸੇਸ਼ਨ ਨਹੀਂ ਆਈ ਉਦੋਂ ਦੇ ਬਾਅਦ ਹੁਣ ਜਿਹੜੀ ਫਸਲ ਆਈ ਹੈ ਕੋਈ ਚੱਕ ਨਹੀਂ ਰਿਆ ਮੰਡੀਆਂ ਭਰੀਆਂ ਪਈਆਂ ਲਿਫਟਿੰਗ ਹੈ ਨਹੀਂ ਅਗਲੀ ਫਸਲ ਆ ਨਹੀਂ ਰਹੀ ਤੇ ਛੇਲਰ ਵਾਲੇ ਦੱਸ ਰਿਹਾ ਉਹਨਾਂ ਦਾ ਹੀ ਮਾਲ ਨਹੀਂ ਮੰਡੀਆਂ 'ਚ ਲੱਗ ਰਿਹਾ ਆਪਣੇ ਗਰਾਊਂਡਾਂ 'ਚ ਲੱਗ ਰਿਹਾ ਤੇ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ ਕੋਈ ਅਨਸਰਬਲ ਨਹੀਂ ਕੋਈ ਮੁੱਖ ਮੰਤਰੀ ਹੈ ਨਹੀਂ ਕੋਈ ਮੰਤਰੀ ਨੂੰ ਕੁਝ ਕਹਿ ਨਹੀਂ ਸਕਦੇ ਮਨ ਲਾ ਹੈਡਲੈਸ ਸਰਕਾਰ ਹੈ ਸਰ ਇਹ ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ ਹਸਪਤਾਲਾਂ ਦੀ ਸ਼ਿਕਾਇਤ ਕੀਤੀ ਹੈ ਤੁਹਾਨੂੰ ਇਸ ਲਾਪੇ ਦੇ ਲੋਕਾਂ ਨੇ ਕਾਫੀ ਸ਼ਿਕਾਇਤਾਂ ਆਈਆਂ ਕਿ ਕਿਦੇ ਬਾਰੇ ਹਸਪਤਾਲਾਂ ਦੀ ਸ਼ਿਕਾਇਤਾਂ ਆਈਆਂ ਮੈਂ ਵੀ ਕਹਿਣਾ ਹੈ ਕਿ ਹਸਪਤਾਲ ਜਿਵੇਂ ਇੱਥੇ ਹੈ ਹਰ ਜਗ੍ਹਾ ਤੇ ਇਹਨਾਂ ਨੇ ਝੂਠ ਬੋਲਿਆ ਸੀ ਮਹੱਲਾ ਕਲੀਨਿਕ ਬਣਾਲੇ ਕਿਹੜੇ ਕਲੀਨਿਕ ਇੱਥੇ ਡਾਕਟਰ ਹੈ ਨਹੀਂ ਦਵਾਈਆਂ ਹੈ ਨਹੀਂ ਸਾਰੇ ਬੰਦ ਪਏ ਆ ਅੱਜ ਮੈਂ ਸਾਰੇ ਕਹਿ ਰਿਹਾ ਸੀ ਕਿ ਇਸ ਹਸਪਤਾਲ ਬਰੋ ਹਾਲ ਹੋਇਆ ਪਿਆ ਕਿ ਮੈਂ ਪਹਿਲਾਂ ਮੋਇਨਾ ਵੀ ਕਿਤਾ ਕਿੰਨੇ ਦੇਖੋ ਇਸ ਇਲਾਕੇ ਚ ਕਿਸਾਨਾਂ ਨਾਲ ਬਹੁਤ ਬੇਇਨਸਾਫੀ ਹੋਈ ਹੈ ਪਹਿਲੇ ਗੜੇ ਮਾਰ ਗੜੇ ਨਾਲ ਨੁਕਸਾਨ ਹੋਇਆ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ ਕੋਈ ਕੰਪਨਸੇਸ਼ਨ ਨਹੀਂ ਆਈ ਤੇ ਉਹਦੇ ਬਾਅਦ ਹੁਣ ਜਿਹੜੀ ਫਸਲ ਆਈ ਹੈ ਕੋਈ ਚੱਕ ਨਹੀਂ ਰਿਆ ਮੰਡੀਆਂ ਭਰੀਆਂ ਪਈਆਂ ਲਿਫਟਿੰਗ ਹੈ ਨਹੀਂ ਅਗਲੀ ਫਸਲ ਆ ਨਹੀਂ ਰਹੀ ਤੇ ਸ਼ੈਲਰ ਵਾਲੇ ਦੱਸ ਰਹੇ ਆ ਉਹਨਾਂ ਦਾ ਹੀ ਮਾਲ ਨਹੀਂ ਮੰਡੀਆਂ 'ਚ ਲੱਗ ਰਿਹਾ ਆਪਣੇ ਗੋਡਾਊਨਾਂ 'ਚ ਲੱਗ ਰਿਹਾ ਤੇ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ ਕੋਈ ਅਨਸਰਬਲ ਨਹੀਂ ਕੋਈ ਮੁੱਖ ਮੰਤਰੀ ਹੈ ਨਹੀਂ ਕੋਈ ਮੰਤਰੀ ਨੂੰ ਕੁਝ ਕਹਿ ਨਹੀਂ ਸਕਦੇ ਮੇਰੇ ਨਾਲ ਹੈਡਲੈਸ ਸਰਕਾਰ ਹੈ ਸਰ ਇਹ ਲੋਕ ਸਭਾ ਚ ਉਹਨਾਂ ਨੂੰ ਕਿਵੇਂ ਦੇਖਦੇ ਹਸਪਤਾਲ ਨਹੀਂ ਸਟਾਰਟ ਕੀਤੀ ਹੈ ਤੁਹਾਨੂੰ ਇਸ ਇਲਾਕੇ ਦੇ ਲੋਕਾਂ ਨੇ ਆਪ ਇਸ ਕਰਤਾ ਆ। ਕੀ ਦੇ ਬਾਰੇ? ਹਸਪਤਾਲ ਨਹੀਂ ਸਟਾਰਟ ਕਰਨਾ। ਮੈਂ ਵੀ ਕਹਨਾ ਹੈ ਕਿ ਹਸਪਤਾਲ ਜਿਵੇਂ ਇੱਥੇ ਹੈ ਹਰ ਜਗ੍ਹਾ ਤੇ ਇਹਨਾਂ ਨੇ ਝੂਠ ਬੋਲਿਆ ਸੀ। ਮੁਹੱਲਾ ਕਲੀਨਿਕ ਬਣਾਲੇ ਕਿਹੜੇ ਕਲੀਨਿਕ ਇੱਥੇ ਡਾਕਟਰ ਹੈ ਨਹੀਂ, ਦਵਾਈਆਂ ਹੈ ਨਹੀਂ, ਸਾਰੇ ਬੰਦ ਪਏ ਆ। ਅੱਜ ਮੈਂ ਸਾਰੇ ਕਹਿ ਰਿਹਾ ਸੀ ਕਿ ਇਸ ਹਸਪਤਾਲ ਬਰੋ ਹਾਲ ਹੋਇਆ ਪਿਆ। ਕਿ ਮੋਹ ਪਹਿਲਾਂ ਮੈਂ ਵੀ ਕਿਤਾ ਜੀ ਕਿੰਨੇ ਦੇਖੋ ਇਸ ਇਲਾਕੇ 'ਚ ਕਿਸਾਨਾਂ ਨਾਲ ਬਹੁਤ ਅ ਬੇਇਨਸਾਫੀ ਹੋਈ ਹੈ ਪਹਿਲੇ ਗੜੇ ਮਾਰ ਗੜੇ ਨਾਲ ਨੁਕਸਾਨ ਹੋਇਆ ਕੋਈ ਸਰਕਾਰ ਦਾ ਨਮਾਇੰਦਾ ਨਹੀਂ ਆਇਆ ਕੋਈ ਕੰਪਨਸੇਸ਼ਨ ਨਹੀਂ ਆਈ ਉਦੋਂ ਦੇ ਬਾਅਦ ਹੁਣ ਜਿਹੜੀ ਫਸਲ ਆਈ ਹੈ ਕੋਈ ਚੱਕ ਨਹੀਂ ਰਿਆ ਮੰਡੀਆਂ ਭਰੀਆਂ ਪਈਆਂ ਲਿਫਟਿੰਗ ਹੈ ਨਹੀਂ ਅਗਲੀ ਫਸਲ ਆ ਨਹੀਂ ਰਹੀ ਤੇ ਛੇਲਰ ਵਾਲੇ ਦੱਸ ਰਹੇ ਆ ਉਹਨਾਂ ਦਾ ਹੀ ਮਾਲ ਨਹੀਂ ਮੰਡੀਆਂ 'ਚ ਲੱਗ ਰਿਹਾ ਆਪਣੇ ਗਰਾਉਂਡਾਂ 'ਚ ਲੱਗ ਰਿਹਾ ਕਿ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ ਕੋਈ ਅਨਸਰਬਲ ਨਹੀਂ ਕੋਈ ਮੁੱਖ ਮੰਤਰੀ ਹੈ ਨਹੀਂ ਕੋਈ ਮੰਤਰੀ ਨੂੰ ਕੁਝ ਕਹਿ ਨਹੀਂ ਸਕਦੇ ਮੁਹੱਲਾ ਲੈ ਹੈਡਲੈਸ ਸਰਕਾਰ ਹੈ ਸਰ ਇਹ ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ ਹਸਪਤਾਲਾਂ ਦੀ ਸ਼ਿਕਾਇਤ ਕੀਤੀ ਹੈ ਤੁਹਾਨੂੰ ਇਸ ਇਲਾਕੇ ਦੇ ਲੋਕਾਂ ਨੇ ਆਪ ਵੀ ਸ਼ਿਕਾਇਤਾਂ ਆਈਆਂ ਕਿ ਕਿਦੇ ਬਾਰੇ ਹਸਪਤਾਲਾਂ ਦੀ ਸ਼ਿਕਾਇਤਾਂ ਕੰਮ ਮੈਂ ਵੀ ਕਹਿਣਾ ਹੈ ਕਿ ਹਸਪਤਾਲ ਜਿਵੇਂ ਇੱਥੇ ਹੈ ਹਰ ਜਗ੍ਹਾ ਤੇ ਇਹਨਾਂ ਨੇ ਝੂਠ ਬੋਲਿਆ ਸੀ ਮੁਹੱਲਾ ਕਲੀਨਿਕ ਬਣਾਲੇ ਕਿਹੜੇ ਕਲੀਨਿਕ ਇੱਥੇ ਡਾਕਟਰ ਹੈ ਨਹੀਂ ਦਵਾਈਆਂ ਹੈ ਨਹੀਂ ਸਾਰੇ ਬੰਦ ਪਏ ਆ ਅੱਜ ਮੈਂ ਸਾਰੇ ਕਹਿ ਰਿਹਾ ਸੀ ਕਿ ਇਸ ਹਸਪਤਾਲ ਬੁਰਾ ਹਾਲ ਹੋਇਆ ਪਿਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ